ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ, ਜਿਹੜਾ ਦੇਖ ਰਹੇ ਨਾ, ਇਹ ਅੱਕ ਦਾ ਬੂਟਾ ਹੈ, ਜਿਹਨੂੰ ਦੇਸੀ ਅੱਕ ਕਹਿੰਦੇ ਆ, ਕੁਕੜੀਆਂ ਵਾਲਾ ਅੱਕ ਕਹਿੰਦੇ ਆ। ਇਹ ਬੂਟੇ ਦੇ ਵਿੱਚ ਬਹੁਤ ਗੁਣ ਹੈ, ਖਾਸ ਕਰਕੇ ਗੋਡਿਆਂ ਕਰਕੇ। ਜੇ ਕਿਸੇ ਦੇ ਗੋਡੇ ਦੁਖਦੇ ਹੋਣ ਨਾ, ਇਹ ਬੂਟੇ ਦੇ ਇਹਦੇ ਪੱਤੇ ਤੋੜ ਕੇ, ਆਹ ਪੱਤੇ ਤੋੜ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਅਤੇ ਇਹਨਾਂ ਨੂੰ ਤਵੇ 'ਤੇ ਗਰਮ ਕਰਕੇ ਸਰ੍ਹੋਂ ਦਾ ਤੇਲ ਲਾ ਕੇ ਗੋਡਿਆਂ 'ਤੇ ਬੰਨ੍ਹਣਾ। ਇੱਕ ਹਫ਼ਤੇ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਪਤਾ ਲੱਗ ਜੂਗਾ। ਹਫ਼ਤੇ ਤੋਂ ਵੱਧ ਨਹੀਂ ਬੰਨ੍ਹਣੀ, ਇੰਨੇ ਹੀ ਬੰਨ੍ਹਣੀ ਹੈ। ਸਾਡੇ ਦੋ ਸਾਲ ਪਹਿਲਾਂ ਗੋਡੇ ਦੁਖਣ ਲੱਗ ਗਏ ਸੀ, ਅਸੀਂ ਤਿੰਨ ਦਿਨ ਹੀ ਬੰਨ੍ਹਿਆ, ਸਾਨੂੰ ਤਾਂ ਤਿੰਨ ਦਿਨਾਂ 'ਚ ਹੀ ਫਾਇਦਾ ਹੋ ਗਿਆ। ਅਤੇ ਗੁਰਮੁਖ ਪਿਆਰਿਓ, ਇਹਦੇ ਜਿਹੜਾ ਟੂਸਾ ਹੈਗਾ, ਆਹ ਜਿਹੜਾ ਟੂਸੇ 'ਤੇ ਭਮੀਰੀਆਂ ਜਿਹੀਆਂ ਵੀ ਹੁੰਦੀਆਂ, ਇਹਦੇ ਤਾਂ ਨਹੀਂ ਲੱਗੀਆਂ, ਉਹ ਭਮੀਰੀਆਂ ਜਿਹੀਆਂ ਤੋੜ ਕੇ ਖਾ ਲਏ ਨਾ, ਬੁਖਾਰ ਨਹੀਂ ਚੜ੍ਹਦਾ। ਉਹ ਭਮੀਰੀਆਂ ਜਿਹੀਆਂ 'ਚ ਬਹੁਤ ਉਹਨਾਂ ਦੇ ਵੀ ਲਾਭ ਕਰਦੀਆਂ ਸਾਡੇ ਸਰੀਰ ਨੂੰ। ਅਤੇ ਗੁਰਮੁਖ ਪਿਆਰਿਓ, ਜਿਹੜਾ ਇਹਦੇ ਵਿੱਚੋਂ ਆਪਾਂ ਜਦੋਂ ਡਾਹਣੀ ਤੋੜਦੇ ਹਾਂ ਨਾ, ਦੁੱਧ ਜਿਹਾ ਨਿਕਲਦਾ, ਉਹ ਦੁੱਧ ਜੇ ਕਿਤੇ ਖਾਰਸ ਹੋਵੇ ਪਿੰਡੇ 'ਤੇ, ਉਹ ਦੁੱਧ ਨੂੰ ਖੋਪੇ ਦੇ ਤੇਲ 'ਚ ਮਿਲਾ ਕੇ ਖਾਰਸ 'ਤੇ ਲਾ ਲੇ ਤਾਂ ਬਹੁਤ ਫਾਇਦਾ ਹੁੰਦਾ ਹੈ। ਜੇ ਕੋਈ ਖਾਂਸੀ ਹੋਵੇ ਜਾਂ ਸਾਹ ਦਮੇ ਵਾਂਗੂ ਹੋਵੇ, ਤਾਂ ਫਿਰ ਇਹਦੇ ਪੱਤੇ ਤੋੜ ਕੇ ਸੁਕਾ ਕੇ ਅਤੇ ਉਹਨਾਂ ਨੂੰ ਸਾੜ ਲੈਣਾ ਅੱਗ 'ਚ, ਉਹਨਾਂ ਦੀ ਸਵਾਹ ਨੂੰ ਸ਼ਹਿਦ ਦੇ ਵਿੱਚ ਇੱਕ ਚੁਟਕੀ ਪਾ ਕੇ ਲੈਣਾ, ਤਾਂ ਫਿਰ ਖਾਂਸੀ ਨੂੰ, ਦਮੇ ਨੂੰ ਬਹੁਤ ਫਾਇਦਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।